PPTV Punjabi ਦੇਖ ਰਹੇ ਸਾਰੇ ਪੰਜਾਬੀਆਂ ਨੂੰ ਜੀ ਆਇਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਕੰਚਨ ਉਰਫ ਕਮਲ ਕੌਰ ਦੇ ਕਤਲ ਦਾ ਮੁੱਦਾ ਕਾਫੀ ਚਰਚਾ ਦਾ ਵਿਸ਼ਾ ਹੈ। ਕਮਲ ਨੂੰ ਕਤਲ ਕਰ ਦਿੱਤਾ ਗਿਆ। ਕਤਲ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸ ਦੇ ਸਾਥੀਆਂ ਵੱਲੋਂ ਕਬੂਲੀ ਗਈ। ਅੰਮ੍ਰਿਤਪਾਲ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਕਮਲ ਕੌਰ ਦਾ ਦੁਖਦਾਈ ਅੰਤ ਆਪਣੇ ਪਿੱਛੇ ਬਹੁਤ ਸਾਰੇ ਸਵਾਲ ਛੱਡ ਗਿਆ ਹੈ, ਜੋ ਪੰਜਾਬੀ ਲੋਕਾਂ ਤੇ ਸੋਸ਼ਲ ਮੀਡੀਆ ਚਲਾਉਣ ਵਾਲਿਆਂ ਦਾ ਧਿਆਨ ਮੰਗਦੇ ਨੇ। ਕਮਲ ਕੌਰ ਜਾਂ ਕੰਚਨ ਕੁਮਾਰੀ ਦੇ ਮਰ ਜਾਣ ਨਾਲ ਇਹ ਰੁਝਾਨ ਖਤਮ ਹੋਣ ਵਾਲਾ ਨਹੀਂ। ਦੁਨੀਆ ਭਰ ਦਾ ਇਤਿਹਾਸ ਫਰੋਲ ਕੇ ਦੇਖ ਲਓ, ਕੋਈ ਅਜਿਹਾ ਦੇਸ਼ ਨਹੀਂ ਜਿੱਥੇ ਮਾੜੀ ਕਲਾ ਤੇ ਮਾੜੇ ਕਲਾਕਾਰ ਨਾ ਹੋਣ। ਜਦੋਂ ਤੱਕ ਸੰਸਾਰ ਵਿੱਚ ਭੁੱਖ ਰਹੇਗੀ, ਮਾੜੀ ਕਲਾ ਵੀ ਨਾਲ ਹੀ ਰਹੇਗੀ। ਅਸਾਵੀਂ ਆਰਥਿਕਤਾ ਹੀ ਮਾੜੀ ਕਲਾ ਉਪਜਾਣ ਦਾ ਇੱਕ ਕਾਰਨ ਹੈ। ਸੋਸ਼ਲ ਮੀਡੀਆ ਤੇ ਕਿੰਨੇ ਹੀ ਮੁੰਡੇ ਕੁੜੀਆਂ ਨੇ ਜੋ ਮੋਟੀਵੇਸ਼ਨਲ ਵੀਡੀਓ ਬਣਾਉਂਦੇ ਨੇ ਜਾਂ ਸਿੱਖਿਆ ਨਾਲ ਸੰਬੰਧਿਤ ਵੀਡੀਓ ਬਣਾਉਂਦੇ ਨੇ, ਪਰ ਉਹਨਾਂ ਨੂੰ ਫਾਲੋਅਰ ਅਤੇ ਵਿਊ ਬਹੁਤ ਘੱਟ ਮਿਲਦੇ ਨੇ। ਕਮਲ ਕੌਰ ਵਰਗਿਆਂ ਦੇ ਲੱਖਾਂ ਦੀ ਗਿਣਤੀ ਵਿੱਚ ਫਾਲੋਅਰ ਨੇ। ਲੱਖਾਂ ਹੀ ਲੋਕ, ਖਾਸ ਕਰਕੇ ਪੰਜਾਬੀ, ਉਸ ਦੀਆਂ ਵੀਡੀਓ ਦੇਖਦੇ ਨੇ। ਜੇ ਇੰਨੇ ਲੋਕਾਂ ਵਿੱਚੋਂ 10ਵਾਂ ਹਿੱਸਾ ਵੀ ਚੰਗੀਆਂ ਵੀਡੀਓ ਦੇਖਦੇ ਹੁੰਦੇ ਤਾਂ ਸ਼ਾਇਦ ਕਮਲ ਕੌਰ ਵੀ ਚੰਗੀਆਂ ਵੀਡੀਓ ਬਣਾਉਣ ਲੱਗ ਜਾਂਦੀ। ਕਹਿੰਦੇ ਨੇ, ਕਿਰਦਾਰ ਸ਼ਾਨਦਾਰ ਰੱਖੋ, ਜਨਾਜ਼ਾ ਸ਼ਾਨਦਾਰ ਹੋਵੇਗਾ। ਕਰੀਬ 3.5 ਲੱਖ ਫਾਲੋਅਰ ਵਾਲੀ ਕਮਲ ਕੌਰ ਦੇ ਜਨਾਜ਼ੇ ਵਿੱਚ ਸਿਰਫ ਤਿੰਨ ਲੋਕ ਹੀ ਸ਼ਾਮਲ ਹੋਏ। ਜੇਕਰ ਉਸ ਨੇ ਆਪਣੇ ਕਿਰਦਾਰ ਨੂੰ ਸਾਫ਼ ਸੁਥਰਾ ਰੱਖਿਆ ਹੁੰਦਾ ਤਾਂ ਅਜਿਹਾ ਨਾ ਹੁੰਦਾ। ਉਸ ਦੇ ਅੰਤਮ ਸਫ਼ਰ ਵਿੱਚ ਬਹੁਤ ਲੋਕ ਹੁੰਦੇ। ਇੰਨੇ ਫਾਲੋਅਰ ਹੋਣ ਦੇ ਬਾਵਜੂਦ ਵੀ ਕੋਈ ਉਸ ਦੇ ਅੰਤਮ ਸੰਸਕਾਰ ਵਿੱਚ ਨਹੀਂ ਪਹੁੰਚਿਆ। ਇਸ ਤੋਂ ਇਹ ਅਰਥ ਲਿਆ ਜਾ ਸਕਦਾ ਹੈ ਕਿ ਲੋਕ ਵੀ ਸਿਰਫ ਸਵਾਦ ਭਾਲਦੇ ਨੇ। ਜਦੋਂ ਸਵਾਦ ਮਿਲਣਾ ਬੰਦ ਹੋ ਜਾਂਦਾ ਹੈ ਤਾਂ ਪਾਸਾ ਵੱਟ ਜਾਂਦੇ ਨੇ। ਸੰਸਾਰ ਵਿੱਚ ਬਹੁਤ ਕੁਝ ਮਾੜਾ ਪਿਆ ਹੈ ਅਤੇ ਚੰਗਾ ਵੀ ਬਹੁਤ ਕੁਝ ਹੈ। ਤੁਹਾਨੂੰ ਕੀ ਦਿਸਿਆ ਹੈ ਜਾਂ ਤੁਸੀਂ ਕੀ ਦੇਖਦੇ ਹੋ, ਇਸ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕੀ ਦੇਖਣਾ ਚਾਹੁੰਦੇ ਹੋ। ਕਮਲ ਕੌਰ ਦੇ ਮਰ ਜਾਣ ਨਾਲ ਇਹ ਵਰਤਾਰਾ ਖਤਮ ਨਹੀਂ ਹੋ ਜਾਣਾ, ਕਿਉਂਕਿ ਇਹ ਵਰਤਾਰਾ ਡਿਮਾਂਡ ਅਤੇ ਸਪਲਾਈ ਤੇ ਨਿਰਭਰ ਕਰਦਾ ਹੈ। ਜੇ ਇੱਕ ਕਮਲ ਉਰਫ ਕੰਚਨ ਮਰ ਗਈ ਤਾਂ ਕੱਲ੍ਹ ਨੂੰ ਲੋਕਾਂ ਨੇ ਹੋਰ ਭਾਲਣ ਲੱਗ ਜਾਣਾ ਹੈ। ਕਮਲ ਕੌਰ ਦੀਆਂ ਵੀਡੀਓ ਦੇ ਵਿਊ ਤੋਂ ਪਤਾ ਲੱਗਦਾ ਹੈ ਕਿ 90% ਵਿਊ ਉਸ ਨੂੰ ਪੰਜਾਬੀ ਲੋਕਾਂ ਤੋਂ ਆਉਂਦੇ ਸੀ, ਭਾਵ ਕਿ ਪੰਜਾਬੀ ਲੋਕ ਉਸ ਨੂੰ ਸਭ ਤੋਂ ਵੱਧ ਦੇਖਦੇ ਸੀ। ਸੋ ਸਾਨੂੰ ਵੀ ਆਪਣੇ ਜ਼ਿਹਨ ਚੋਂ ਇਸ ਤਰ੍ਹਾਂ ਦੀ ਸੋਚ ਕੱਢਣੀ ਪਵੇਗੀ। ਜੇਕਰ ਅਸੀਂ ਸਾਰੇ ਪੰਜਾਬੀ ਇਹ ਅਹਿਦ ਕਰਾਂਗੇ ਕਿ ਅਸੀਂ ਅਜਿਹੀਆਂ ਵੀਡੀਓ ਕਦੇ ਵੀ ਨਹੀਂ ਦੇਖਾਂਗੇ, ਤਾਂ ਸ਼ਾਇਦ ਹੋਰ ਕਮਲ ਕੌਰ ਪੈਦਾ ਨਹੀਂ ਹੋਵੇਗੀ। ਜੇਕਰ ਅਸੀਂ ਆਪਣਾ ਜ਼ਿਹਨ ਨਾ ਬਦਲਿਆ ਤਾਂ ਕਮਲ ਉਰਫ ਕੰਚਨ ਵਰਗਿਆਂ ਨੂੰ ਆਉਣ ਤੋਂ ਕੋਈ ਨਹੀਂ ਰੋਕ ਸਕੇਗਾ, ਭਾਵੇਂ ਕਿੰਨੇ ਵੀ ਕਤਲ ਕਿਉਂ ਨਾ ਹੋ ਜਾਣ। ਸੋਸ਼ਲ ਮੀਡੀਆ ਤੇ ਚੰਗਾ ਕੰਟੈਂਟ ਪਾਉਣ ਵਾਲਿਆਂ ਨੂੰ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ ਕਿ ਸਾਡੀ ਕੋਈ ਕਦਰ ਨਹੀਂ ਕਰਦਾ। ਜੇਕਰ ਤੁਹਾਡੇ ਚੰਗੇ ਕੰਮ ਦੀ ਅੱਜ ਕੋਈ ਕਦਰ ਨਹੀਂ, ਜ਼ਰੂਰੀ ਨਹੀਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਕਦਰ ਨਾ ਹੋਵੇ। ਬਸ ਯਤਨ ਜਾਰੀ ਰੱਖੋ, ਇੱਕ ਦਿਨ ਤੁਹਾਡਾ ਵੀ ਆਵੇਗਾ। ਸਾਡਾ ਵਿਰਸਾ ਸਾਡੀ ਜ਼ਿੰਮੇਵਾਰੀ ਤਹਿਤ ਉਹੋ ਜਿਹਾ ਕੰਟੈਂਟ ਹੀ ਪੋਸਟ ਕਰੋ ਜਿਸ ਨਾਲ ਇਹ ਮਰਿਆਦਾ ਬਣੀ ਰਹੇ ਤੇ ਉਹ ਕੰਟੈਂਟ ਬਜ਼ੁਰਗ ਔਰਤਾਂ, ਬੱਚੇ, ਲੜਕੀਆਂ, ਮਾਵਾਂ, ਧੀਆਂ ਬਿਨਾਂ ਕਿਸੇ ਅਸਹਿਜ ਤੋਂ ਦੇਖ ਸਕਣ। ਇਹ ਨਾ ਹੋਵੇ ਕਿ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਸਮਾਜ ਵਿੱਚ ਨਜ਼ਰਾਂ ਝੁਕਾ ਕੇ ਵਿਚਰਨਾ ਪਵੇ। ਕਮਲ ਕੌਰ ਦੇ ਸਾਰੇ ਵਰਤਾਰੇ ਨੂੰ ਇੱਕ ਧਰਮ ਵਿਸ਼ੇਸ਼ ਨਾਲ ਜੋੜ ਕੇ ਦੇਖਣਾ ਵੀ ਗਲਤ ਹੈ। ਇਸ ਵਿੱਚ ਕਾਨੂੰਨ ਆਪਣਾ ਰਾਹ ਅਖਤਿਆਰ ਕਰੇਗਾ। ਜਿਸ ਨੇ ਜੋ ਜੁਰਮ ਕੀਤਾ ਹੈ, ਉਸ ਨੂੰ ਉਸ ਦੀ ਸਜ਼ਾ ਮਿਲੇਗੀ। ਕਿਸੇ ਦੇ ਕਤਲ ਨੂੰ ਜਸਟੀਫਾਈ ਕਰਨਾ ਵੀ ਗਲਤ ਹੈ। ਸਾਡੇ ਪੰਜਾਬੀਆਂ ਦਾ ਸੁਭਾਅ ਹੀ ਕੁਝ ਇਸ ਤਰ੍ਹਾਂ ਦਾ ਹੈ, ਜੋ ਕੱਲ੍ਹ ਕਮਲ ਦੀਆਂ ਵੀਡੀਓ ਦੇਖਦੇ ਸੀ, ਅੱਜ ਕੱਲ੍ਹ ਉਹੀ ਸਭ ਤੋਂ ਵੱਧ ਆਲੋਚਨਾ ਕਰ ਰਹੇ ਨੇ, ਕਿਉਂਕਿ ਜਿਨ੍ਹਾਂ ਕੁਝ ਦੇਖਿਆ ਹੀ ਨਹੀਂ, ਉਹਨਾਂ ਨੂੰ ਉਸ ਦੇ ਕੰਟੈਂਟ ਬਾਰੇ ਪਤਾ ਹੀ ਨਹੀਂ ਤੇ ਉਸ ਦੇ ਬਾਰੇ ਕੀ ਬੋਲਣਗੇ। ਸੋ ਪੰਜਾਬੀਓ, ਚੰਗਾ ਦੇਖੋ, ਚੰਗਾ ਸੁਣੋ, ਚੰਗਾ ਬੋਲੋ, ਇਸ ਨੂੰ ਆਪਣੇ ਕਿਰਦਾਰ ਦਾ ਹਿੱਸਾ ਬਣਾ ਲਓ। ਜੇਕਰ ਤੁਸੀਂ ਇਸ ਤਰ੍ਹਾਂ ਕਰਨ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਕੱਲ੍ਹ ਨੂੰ ਕੋਈ ਹੋਰ ਕੰਚਨ ਕਦੇ ਵੀ ਕਮਲ ਕੌਰ ਨਹੀਂ ਬਣੇਗੀ।